ਦੋਸਤੋ, ਆਹ ਮਸ਼ੀਨ 100 ਸਾਲ ਪੁਰਾਣੀ ਆ। ਜਦੋਂ ਇਹ ਮਸ਼ੀਨਾਂ ਹੁੰਦੀਆਂ ਸੀਗੀਆਂ, ਉਦੋਂ ਬੰਦੇ ਦੀ ਉਮਰ ਵੀ 100-100 ਸਾਲ ਹੁੰਦੀ ਸੀ, ਪਰ ਅੱਜ ਕੱਲ੍ਹ ਇਹ ਮਸ਼ੀਨਾਂ ਹੋ ਗਈਆਂ ਖਤਮ ਅਤੇ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਵੀ 20-20 ਸਾਲ ਬੱਚਿਆਂ ਨੂੰ ਜਿਹੜੇ ਹਾਰਟ ਅਟੈਕ ਆ ਰਹੇ ਆ। ਇਹ ਕਾਹਦੀ ਮਸ਼ੀਨ ਆ, ਕੀ ਚੀਜ਼ ਬਣ ਰਹੀ ਆ, ਇਹ ਤੁਹਾਨੂੰ ਦੱਸਾਂਗੇ ਪੂਰਾ ਪ੍ਰੋਸੈਸ। ਪਰ ਇਹ ਅੱਜ ਕੱਲ੍ਹ ਇਸ ਚੀਜ਼ਾਂ ਦੀਆਂ ਵੱਡੀਆਂ ਫੈਕਟਰੀਆਂ ਲੱਗ ਚੁੱਕੀਆਂ, ਜਿਨ੍ਹਾਂ ਦੇ ਵਿੱਚ ਕੈਮੀਕਲ ਮਿਕਸ ਕਰ ਕਰਕੇ ਆਪਣੇ ਘਰੇ ਆ ਰਹੀ ਆ। ਜੇ ਕਿਤੇ ਆਪਣੇ ਇਹ ਵਿਰਾਸਤ ਨਾਲ ਆਪਾਂ ਜੁੜੇ ਰਹੀਏ ਜਾਂ ਦੁਬਾਰਾ ਤੋਂ ਜੁੜ ਜਾਈਏ, ਤਾਂ ਮੈਨੂੰ ਲੱਗਦਾ ਵੀ ਬਹੁਤ ਹੀ ਵਧੀਆ ਗੱਲ ਹੋਊਗੀ। ਇਹ ਦੋਸਤੋ ਖੰਡ ਬਣ ਰਹੀ ਆ, ਦੇਸੀ ਖੰਡ, ਜਿਹੜੇ ਆਪਣੇ ਬਜ਼ੁਰਗ ਖਾਂਦੇ ਸੀਗੇ।
ਇਹ ਹੈ ਜੀ ਅਸਲੀ ਖੰਡ ਦੇਸੀ, ਤੇ ਜਿਹੜੀ ਕਿ ਬਰਾੜ ਵੀਰ ਜੀ ਹੋਰਾਂ ਦੇ ਘਰੇ ਬਣ ਰਹੀ ਹੈਗੀ ਆ। ਉਹਨਾਂ ਨੇ ਆਪਣਾ ਖੁਦ ਦਾ ਹੀ ਗੰਨਾ ਲਾਇਆ ਸੀਗਾ ਤੇ ਅਸੀਂ ਵੀ ਇਹ ਖੰਡ ਲੈ ਕੇ ਜਾਵਾਂਗੇ। ਤੇ ਇਸ ਦੇਸੀ ਖੰਡ ਨਾਲ ਕੋਈ ਸ਼ੂਗਰ ਵੀ ਨਹੀਂ ਹੁੰਦਾ, ਕਿਉਂਕਿ ਪੁਰਾਣੇ ਜਿਹੜੇ ਬਜ਼ੁਰਗ ਹੁੰਦੇ ਸੀ ਆਪਣੇ, ਉਦੋਂ ਜਿਹੜੇ ਗੰਨੇ ਬੀਜਦੇ ਸੀਗੇ ਤੇ ਨਾਲ ਆਪਣਾ ਘਰ ਦਾ ਗੁੜ ਤੇ ਘਰ ਦੀ ਜਿਹੜੀ ਸ਼ੱਕਰ ਖੰਡ ਜਿਹੜੇ ਬਣਾਉਂਦੇ ਸੀਗੇ, ਤਾਂ ਉਹਨਾਂ ਨੂੰ ਬਿਮਾਰੀਆਂ ਵੀ ਨਹੀਂ ਹੁੰਦੀਆਂ।
ਲਓ ਦੋਸਤੋ, ਇਹਦੇ ਵਿੱਚ ਹੁਣ ਸੀਰਾ ਪਿਆ ਹੋਇਆ, ਗੁੜ ਦਾ ਜਿਹੜਾ ਰੋਹ ਪਿਆ ਹੋਇਆ, ਤੇ ਖੰਡ ਕਿਵੇਂ ਬਣਦੀ, ਲਾਸਟ ਤੱਕ ਤੁਸੀਂ ਵੀਡੀਓ ਨਾਲ ਬਣੇ ਰਹੋ। ਤੁਹਾਨੂੰ ਖੰਡ, ਮਤਲਬ ਕਿ ਜਿਹੜਾ ਦੇਸੀ ਖੰਡ ਜਿਹਨੂੰ ਕਹਿੰਦੇ, ਉਹ ਕਿਵੇਂ ਬਣਦੀ ਹੈ, ਸਾਰਾ ਪ੍ਰੋਸੈਸ ਤੁਹਾਨੂੰ ਦਿਖਾਵਾਂਗੇ।
ਤੇ ਬਹੁਤ ਹੀ ਨਾਲੇ ਮਿਹਨਤ ਵੀ ਲੱਗਦੀ ਹੈ ਹੱਥਾਂ ਦੇ ਨਾਲ ਜਿਹੜੀ ਕਿ ਇਹ ਮਸ਼ੀਨ ਚੱਲਦੀ ਹੈ, ਕਿਸ ਤਰ੍ਹਾਂ ਹਨਾ ਚਲਾ ਰਹੇ ਹੈਗੇ ਆ। ਤੇ ਹੁਣ ਜਿਹੜੀਆਂ ਆਪਣਾ ਚੀਜ਼ਾਂ ਆਪਾਂ ਜਿਹੜੀਆਂ ਸਸਤੀਆਂ ਵੱਲ ਜ਼ਿਆਦਾ ਭੱਜ ਗਏ ਆ, ਤੇ ਭੱਜ ਗਏ ਆਪਾਂ ਜਿਹੜੀ ਬਾਜ਼ਾਰੋਂ ਚੀਜ਼ ਸਸਤੀ ਲੈ ਤਾਂ ਆਉਂਦੇ ਹਾਂ, ਪਰ ਆਪਾਂ ਨੂੰ ਉਹ ਜਿਹੜੀ ਕਿ ਚੰਗੀ ਨਹੀਂ ਮਿਲਦੀ ਗੀ, ਜਿਸ ਕਰਕੇ ਜਿਹੜੇ ਆਪਣੇ ਬੱਚੇ ਆ ਉਹ ਵੀ ਜਿਹੜੇ ਛੋਟੇ ਛੋਟੇ ਹੀ ਬਿਮਾਰ ਹੋ ਰਹੇ ਹੈਗੇ ਆ। ਤੇ ਪਹਿਲਾਂ ਜਿਹੜੇ ਬਜ਼ੁਰਗ ਸੀਗੇ ਹੱਥੀਂ ਕੰਮ ਵੀ ਕਰਦੇ ਸੀਗੇ ਤੇ ਖੁਰਾਕਾਂ ਵੀ ਵਾਧੂ ਖਾਂਦੇ ਸੀਗੇ, ਤੇ ਉਹ ਜਿਹੜੇ ਕਿ ਬਿਮਾਰ ਵੀ ਨਹੀਂ ਹੁੰਦੇ ਸੀ। ਤੇ ਆਹ ਜਿਹੜਾ ਪ੍ਰੋਸੈਸ ਸਾਰਾ ਹੋ ਰਿਹਾ ਜੀ, ਤੇ ਖੰਡ ਤੁਸੀਂ ਦੇਖੋ ਜੀ ਕਿੱਦਾਂ ਜਿਹੜੀ ਕਿ ਨਾਲ ਲੱਗ ਰਹੀ ਹੈ ਮਸ਼ੀਨ ਦੇ, ਤੇ ਸਾਰੀ ਆਪਾਂ ਤੁਹਾਨੂੰ ਦਿਖਾਵਾਂਗੇ, ਵੀਡੀਓ ਨਾਲ ਬਣੇ ਰਹੋ। ਤੇ ਆਪਾਂ ਤਾਂ ਜਿਹੜੀ ਇਹ ਮਸ਼ੀਨ ਦੇਖੀ ਹੈ ਜੀ, ਪਹਿਲੀ ਵਾਰੀ ਦੇਖੀ ਹੈ ਵੀ ਕਿਸ ਤਰ੍ਹਾਂ ਜਿਹੜੀ ਕਿ ਦੇਸੀ ਖੰਡ ਬਣਦੀ ਹੈ। ਲਿਆਉਂਦੇ ਵੀ ਜ਼ਰੂਰ ਹੈ, ਖਾਂਦੇ ਵੀ ਜ਼ਰੂਰ ਆ, ਪਰ ਜਿਹੜੀ ਹੁਣ ਆਹ ਘਰ ਦੀ ਬਣੀ ਆਪਣੇ ਸਾਹਮਣੇ ਜਿਹੜੀ ਖਾਵਾਂਗੇ ਨਾ, ਇਹਦਾ ਤਾਂ ਜਿਹੜਾ ਸਵਾਦ ਹੀ ਜਿਹੜਾ ਕਿ ਵੱਖਰਾ ਹੋਊਗਾ। ਤੇ ਇਹ ਹੁੰਦੀ ਹੈ ਜੀ ਪਿਓਰ ਚੀਜ਼। ਤੇ ਇਹਨਾਂ ਵੀਰ ਜੀ ਹੋਰਾਂ ਨੇ ਔਰਗੈਨਿਕ ਆਪਦਾ ਗੰਨਾ ਲਾਇਆ ਸੀਗਾ, ਤੇ ਜਿਹੜਾ ਇਹਨਾਂ ਦਾ ਗੁੜ ਸ਼ੱਕਰ ਹੈ ਉਹ ਤਾਂ ਜਿਹੜਾ ਕਿ ਹੁਣ ਲੱਭਿਆ ਨਹੀਂ ਥਿਆਉਂਦਾ ਗਾ, ਵੀ ਇੰਨਾ ਜ਼ਿਆਦਾ ਵੀ ਸਾਰਿਆਂ ਨੇ ਪਸੰਦ ਕੀਤਾ ਤੇ ਸਾਰਾ ਇਹਨਾਂ ਦਾ ਜਿਹੜਾ ਕਿ ਵਿਕ ਚੁੱਕਿਆ। ਤੇ ਹੁਣ ਜਿਹੜਾ ਕਿ ਇਹਨਾਂ ਨੇ ਦੇਸੀ ਖੰਡ ਜਿਹੜੀ ਇਹ ਤਿਆਰ ਕੀਤੀ ਆ, ਤੇ ਤੁਸੀਂ ਦੇਖ ਸਕਦੇ ਆ ਜਿਹੜੇ ਕਿ ਆਪਣੇ ਹੁਣ ਲਾਹ ਰਹੇ ਨੇ ਵੀਰ ਜੀ ਖੰਡ, ਤੇ ਬਹੁਤ ਹੀ ਵਧੀਆ ਜਿਹੜੀ ਕਿ ਇਹ ਖੰਡ ਬਣ ਕੇ। ਤੇ ਹੁਣ ਜਿਹੜੇ ਸਾਰੇ ਕੰਮ ਹੈ ਜੀ ਮਸ਼ੀਨਾਂ ਦੇ ਨਾਲ ਹੀ ਹੋ ਰਹੇ ਆ। ਤੇ ਇਸ ਮਸ਼ੀਨੀ ਯੁੱਗ ਨੇ ਕੋਈ ਸ਼ੱਕ ਨਹੀਂ ਗਾ ਵੀ ਜਿਹੜੀਆਂ ਇਨਸਾਨ ਦੀ ਉਮਰ ਹੈ ਉਹ ਵੀ ਬਹੁਤ ਘੱਟ ਕਰਤੀ ਹੈਗੀ ਆ। ਤੇ ਪਹਿਲਾਂ ਦੇ ਸਮੇਂ ਜਿਹੜੇ ਕਿ ਹੱਥੀਂ ਜ਼ਿਆਦਾ ਕੰਮ ਹੁੰਦੇ ਸੀ ਤਾਂ ਉਮਰਾਂ ਵੀ ਜਿਹੜੀਆਂ ਲੰਬੀਆਂ ਸੀਗੀਆਂ, ਤੇ ਹੁਣ ਤਾਂ ਪਤਾ ਹੀ ਨਹੀਂ ਚੱਲਦਾ ਇੱਕ ਮਿੰਟ ਕੀ ਇੱਕ ਸਕਿੰਟਾਂ ਦੇ ਵਿੱਚ ਹੀ ਜਿਹੜਾ ਕਿ ਮਿੰਟ 'ਚ ਹੀ ਬੰਦਾ ਜਿਹੜਾ ਕਿ ਖਤਮ ਹੋ ਜਾਂਦਾ, ਜਿਹੜਾ ਆਪਾਂ ਸੋਚ ਵੀ ਨਹੀਂ ਸਕਦੇ ਗੇ। ਤੇ ਇੱਧਰ ਦੇਖੋ ਜੀ ਹੁਣ ਜਿਹੜੀ ਕਿ ਇਹ ਖੰਡ ਪੂਰੀ ਬਣ ਕੇ ਹੋ ਗਈ ਆ ਤਿਆਰ ਤੇ ਇਹ ਜਿਹੜੀ ਕਿ ਹੁਣ ਕੱਢ ਰਹੇ ਨੇ ਤੇ ਫਿਰ ਜਿਹੜੇ ਕਿ ਇਹ ਛਾਣ ਕੇ ਤੇ ਆਪਾਂ ਜਿਹੜੇ ਕਿ ਵਧੀਆ ਜਿਹੜੇ ਕਿ ਖਾ ਸਕਦੇ ਹਾਂ। ਤੇ ਬਹੁਤ ਹੀ ਟੇਸਟੀ, ਅਸੀਂ ਤਾਂ ਟੇਸਟ ਕਰਕੇ ਦੇਖੀ ਆ, ਬਹੁਤ ਹੀ ਟੇਸਟੀ ਇਹ ਖੰਡ ਜਿਹੜੀ ਬਣ ਕੇ ਤਿਆਰ ਹੁੰਦੀ ਹੈ। ਬਾਕੀ ਜਿਹੜੀ ਆਪਾਂ ਅੱਖੀਂ ਚੀਜ਼ ਵੇਖੀਏ ਤਾਂ ਉਹ ਚੀਜ਼ ਜ਼ਿਆਦਾ ਵਧੀਆ ਲੱਗਦੀ ਹੁੰਦੀ ਹੈ, ਕਿਉਂਕਿ ਆਪਾਂ ਨੂੰ ਪਤਾ ਹੁੰਦਾ ਵੀ ਇਹ ਕਿਸ ਤਰ੍ਹਾਂ ਕਿਵੇਂ ਪ੍ਰੋਸੈਸ ਨਾਲ ਬਣਾਈ ਗਈ ਹੈਗੀ ਆ। ਤੇ ਜਿਹੜੀ ਆਪਾਂ ਨਹੀਂ ਦੇਖਦੇ ਤੇ ਉਹਦੇ ਫਿਰ ਤੁਹਾਨੂੰ ਪਤਾ ਹੀ ਹੈ ਵੀ ਕਿੰਨੀ ਜ਼ਿਆਦਾ ਹੁਣ ਮਿਲਾਵਟਾਂ ਵੀ ਆਪਣੇ ਅੱਜ ਕੱਲ੍ਹ ਬਹੁਤ ਜ਼ਿਆਦਾ ਹਰ ਚੀਜ਼ ਦੇ ਵਿੱਚ ਹੀ ਹੋਣ ਲੱਗ ਗਈਆਂ ਹੈਗੀਆਂ। ਤੇ ਇਹ ਜਿਹੜੀ ਦੇਸੀ ਖੰਡ ਦਾ ਪ੍ਰੋਸੈਸ ਹੁੰਦਾ ਜੀ, ਇਹ ਕਾਫੀ ਮਤਲਬ ਕਿ ਲੰਬਾ ਹੁੰਦਾ, ਕਿਉਂਕਿ ਇੱਕ ਇੱਕ ਮਹੀਨਾ ਪਹਿਲਾਂ ਜਿਹੜਾ ਕਿ ਇਹ ਜਿਹੜਾ ਜੂਸ ਆ ਉਹ ਵੀ ਜਿਹੜਾ ਕਿ ਸਟੋਰ ਕਰਕੇ ਜਿਹੜਾ ਕਿ ਰੱਖਿਆ ਜਾਂਦਾ ਹੈਗਾ ਤੇ ਬਾਅਦ ਦੇ ਵਿੱਚ ਜਿਹੜਾ ਕਿ ਇਹਦਾ ਸਾਰਾ ਪ੍ਰੋਸੈਸ ਹੁੰਦਾ, ਤਾਂ ਹੀ ਦੇਸੀ ਖੰਡ ਮਹਿੰਗੀ ਵੀ ਹੁੰਦੀ ਆ।
ਮਿਹਨਤ ਬਹੁਤ ਲੈ ਜੈਸ਼, ਥੋੜ੍ਹੀ ਜਿਹੀ ਖਾ ਕੇ ਚੈੱਕ ਕਰ ਲਾ।